ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਉੱਚ ਪੱਧਰੀ ਵਫਦ ਜ਼ਿਲ੍ਹਾ ਮੰਡੀ ਬੋਰਡ ਅਫਸਰ ਗੁਰਦਾਸਪੁਰ ਕੁਲਜੀਤ ਸਿੰਘ ਸੈਣੀ ਨੂੰ ਮਿਲਿਆ ਹੈ। ਵਫਦ ਦੀ ਅਗਵਾਈ ਜ਼ਿਲ੍ਹਾ ਪ੍ਰੈਸ ਸਕੱਤਰ ਸੁਖਦੇਵ ਸਿੰਘ ਅੱਲੜ ਤੇ ਜਤਿੰਦਰ ਸਿੰਘ ਚੀਮਾ, ਸੁਖਵਿੰਦਰ ਸਿੰਘ ਅੱਲੜ ਪਿੰਡੀ, ਕੁਲਜੀਤ ਸਿੰਘ ਹਯਾਤ ਨਗਰ, ਰਣਬੀਰ ਸਿੰਘ ਡੁਗਰੀ, ਸੁੱਚਾ ਤੇ ਸੁੱਚਾ ਸਿੰਘ ਬਲਗਨ ਨੇ ਕੀਤੀ ਹੈ। ਦੱਸਦੇ ਕਿ ਵਫਦ ਨੇ ਮੰਡੀ ਅਫਸਰ ਨੂੰ ਦਾਣਾ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਹੋ ਰਹੇ ਲੁੱਟ ਬਾਰੇ ਸਾਰੀ ਜਾਣਕਾਰੀ ਦਿੱਤੀ। ਕਿਸਾਨਾਂ ਨੇ ਦੱਸਿਆ ਕਿ ਮੰਡੀਆਂ ਦੇ ਵਿੱਚ ਪ੍ਰਤੀ ਕੁਇੰਟਲ 200 ਰੁਪਏ ਤੋਂ ਲੈ ਕੇ 320 ਰੁਪਏ ਤੱਕ ਆੜ੍ਹਤੀ ਕੱਟ ਲਾ ਰਹੇ ਨੇ, ਜੋ ਕਿ ਬਿਲਕੁਲ ਨਾਜਾਇਜ਼ ਹੈ, ਜਦੋਂ ਕਿ ਝੋਨੇ ਦੀ ਨਮੀ ਬਿਲਕੁਲ ਠੀਕ ਹੈ। ਇਸੇ ਤਰ੍ਹਾਂ ਹੀ ਕਿਸਾਨ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਜੇਕਰ ਇਸ ਪ੍ਰਤੀ ਸਰਕਾਰ ਨੇ ਕਿਸਾਨਾਂ ਨੂੰ ਨਿਆਂ ਨਾ ਦਿਵਾਇਆ ਤਾਂ ਸਰਕਾਰ ਦੇ ਖਿਲਾਫ ਵੀ ਵੱਡਾ ਸੰਘਰਸ਼ ਸ਼ੁਰੂ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ।
ਜ਼ਿਲ੍ਹੇ ਦੇ ਅਫਸਰ ਜਿਹੜਾ ਮਿਲੇ ਆ, ਕਿਉਂਕਿ ਜੋ ਕੱਟ ਲੱਗ ਰਿਹਾ, ਹਾਂਜੀ, ਕਿਤੇ 2000 ਰੇਟ ਲੱਗਣ ਲੱਗਾ, ਕਿਤੇ 2100 ਲੱਗਣ ਡਿਆ, 2150 ਲੱਗਣ ਡਿਆ, ਉਹਦੇ ਵਾਸਤੇ ਆ ਜਿਹੜਾ ਆ ਇਹਨਾਂ ਨੂੰ ਅਸੀਂ ਅਫਸਰ ਸਾਹਿਬ ਨੂੰ ਮਿਲੇ ਆ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ, ਕਿਉਂਕਿ ਪਰਚੀਆਂ ਕਾਫੀ ਜਿਹੜੀਆਂ ਦਿੱਤੀਆਂ ਨੇ, ਬਾਕੀ ਜਿਹੜੀਆਂ ਰਹਿੰਦੀਆਂ ਦੇਣ ਵਾਲੀਆਂ ਉਹ ਵੀ ਲੈ ਕੇ ਪਿੰਡਾਂ ਵਿੱਚ ਅਨਾਉਂਸਮੈਂਟ ਕਰਾ ਕੇ ਤੇ ਦਿਆਂਗੇ। ਤੇ ਜੋ ਵੀ ਕੱਟ ਲੱਗਦਾ ਜਿਹਦਾ 17 ਮੱਚ ਰਿਹਾ, ਖਾਸ ਕਰਕੇ ਜੋ ਅਲਾਊਡ ਕੀਤਾ ਸਰਕਾਰ ਨੇ ਜਿਹੜਾ, ਮਤਲਬ 17 ਮੱਚ ਵਾਲੇ ਨੂੰ ਜਿਹੜਾ ਹੈ ਕੋਈ ਕੱਟ ਨਹੀਂ ਲੱਗੇਗਾ। ਉੱਤੇ ਦੀ ਚਲੋ ਗੱਲ ਵੱਖਰੀ ਹੈ, ਜਿਹੜਾ ਝੋਨਾ 17 ਮੱਚ ਰਿਹਾ ਉਹ ਬਿਲਕੁਲ 2320 ਰੁਪਏ ਦੇ ਹਿਸਾਬ ਨਾਲ ਜਿਹੜੇ ਪੈਸੇ ਲਵਾਂਗੇ। ਇਹਨਾਂ ਨੇ ਯਕੀਨ ਦਿਵਾਇਆ ਵੀ ਜੋ ਵੀ ਤੁਸੀਂ ਪਰਚੀਆਂ ਲੈ ਆਵੋ, ਜੋ ਸਹੀ ਮੱਚ ਦਾ ਰੇਟ ਆ, ਝੋਨਾ ਆ, ਉਹਦਾ ਸਹੀ ਰੇਟ ਲੱਗੇਗਾ। ਸੋ ਇਹ ਕਰਕੇ ਬਹੁਤ ਬਹੁਤ ਜਿਹੜੇ ਕਿਸਾਨ ਨੇ ਉਹਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।